ਤੇ ਬਹੁਤ ਸਾਰੇ ਸਟੂਡੈਂਟਸ ਦੀ ਇਹ ਸ਼ਿਕਾਇਤ ਹੈ, ਉਹ ਕਹਿੰਦੇ ਨੇ ਵੀ ਸਾਨੂੰ ਕਾਲਜਾਂ ਦੇ ਵਿੱਚ ਫੇਲ ਕੀਤਾ ਜਾ ਰਿਹਾ। ਤੁਹਾਡੇ ਤੱਕ ਇਹ ਖਬਰਾਂ ਪਹੁੰਚੀਆਂ ਕਿ ਇਸ ਤਰ੍ਹਾਂ ਦੀ ਉਹਨਾਂ ਦੀ ਯੂਨੀਵਰਸਿਟੀਆਂ ਵਿੱਚ, ਕਾਲਜਾਂ ਵਿੱਚ ਜਾਂਚ ਹੋਏਗੀ ਵੀ ਜੇ ਉਹਨਾਂ ਨੂੰ ਜ਼ਬਰਦਸਤੀ ਫੇਲ ਕਿਉਂ ਕੀਤਾ ਜਾ ਰਿਹਾ?
ਦੇਖੋ, ਅਹ, ਇੱਕ ਚੀਜ਼ ਦੱਸਾਂ, ਕੈਨੇਡੀਅਨ ਸਿਸਟਮ ਜਿਹੜਾ ਐਜੂਕੇਸ਼ਨ ਦਾ ਬੜਾ ਫੇਅਰ ਆ।
ਹੂੰ ਹੂੰ ਜੀ।
ਮੈਂ ਵੀ ਇੱਥੇ ਆ ਕੇ ਅਹ, ਜਿਹੜੀਆਂ ਅਹ, ਦੋ ਡਿਗਰੀਆਂ ਕੀਤੀਆਂ, ਬੱਚੇ ਵੀ ਮੇਰੇ ਇਸ ਸਿਸਟਮ ਚੋਂ ਗਏ ਆ ਔਰ ਅਹ, ਤੁਹਾਡੇ ਦਰਸ਼ਕ ਵੀ ਇਸ ਗੱਲ ਤੇ ਜਿਹੜਾ ਨੇ ਉਹ ਕਹਿਣਗੇ, ਜਿਹੜਾ ਕੈਨੇਡਾ ਦਾ ਐਜੂਕੇਸ਼ਨ ਸਿਸਟਮ ਆ, ਉਹਦੇ ਵਿੱਚ ਕੋਈ ਵੀ ਟੀਚਰ ਜਿਹੜਾ ਹੈਗਾ ਉਹ ਦਰੈਤ ਪਾ ਨਹੀਂ ਕਰਦਾ।
ਹੂੰ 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 ਜੀ। ਹੂੰ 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 ਹੂੰ
ਕੋਈ ਵੀ ਕਿਸ ਜੈਂਡਰ ਨੂੰ ਬਿਲੋਂਗ ਕਰਦਾ ਹੈ, ਉਹਦੇ ਕੀ ਸੈਕਸ਼ੂਅਲ ਓਰੀਐਂਟੇਸ਼ਨ ਆ, ਕਿੱਥੋਂ ਆਇਆ, ਕੀ ਉਹਦਾ ਰੰਗ ਆ, ਇਹਦੇ ਵਿੱਚ ਕਦੇ ਨਹੀਂ ਹੋਇਆ।
ਹੂੰ ਹੂੰ ਹੂੰ
ਉਹ ਫੇਅਰ ਸਿਸਟਮ ਹੈਗਾ। ਉਹਦੇ ਵਿੱਚ ਜੇ ਇਹ ਇਲਜ਼ਾਮ ਲਾਈਏ ਅੱਜ ਅਸੀਂ ਇੱਥੇ ਦੇ ਐਜੂਕੇਟਰਸ ਦੇ ਉੱਤੇ ਕਿ ਉਹ ਜਿਹੜਾ ਵਾ ਇਹ ਗਲਤ ਕਰ ਰਹੇ ਆ, ਇਹ ਬਿਲਕੁਲ ਜਿਹੜਾ ਹੈਗਾ ਮੈਂ ਇਸ ਨੂੰ ਅਹ, ਨਹੀਂ ਬਾਏ ਕਰਦਾ, ਮੈਂ ਇਸ ਤੇ ਵਿਸ਼ਵਾਸ ਨਹੀਂ ਕਰਦਾ ਅਹ, ਔਰ ਇਹ ਜੇ ਫੈਸਲੇ ਜਾਂ ਇਹੋ ਜਿਹੀਆਂ ਗੱਲਾਂ ਕਰਨੀਆਂ ਉਹ ਸਾਨੂੰ ਸੋਭਦੀਆਂ ਨਹੀਂ।
ਜੀ। ਹੂੰ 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 ਜੀ, ਜਿਹੜੇ ਸਟੂਡੈਂਟ ਪ੍ਰੋਟੈਸਟ ਤੇ ਬੈਠੇ ਹੋਏ ਨੇ ਪਰਮਿਟਾਂ ਨੂੰ ਲੈ ਕੇ, ਕੀ ਉਹਨਾਂ ਦੇ ਪ੍ਰੋਟੈਸਟ ਦਾ ਕੋਈ ਅਸਰ ਹੋਏਗਾ?
ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਪ੍ਰੋਟੈਸਟ ਜਿਹੜੇ ਨੇ ਇਸ ਦੇ ਵਿੱਚ ਅਹ, ਜਿਹੜੇ ਨੇ ਉਹ ਕੋਈ ਅਹ, ਜਿਹੜਾ ਮਾਇਨਾ ਨਹੀਂ ਰਖਾਉਂਦੇ, ਡਾਇਲੌਗ ਮਾਇਨਾ ਰਖਾਉਂਦਾ।
ਹੂੰ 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 ਓਕੇ।
ਜੇ ਡਾਇਲੌਗ ਦੇ ਵਿੱਚ ਮੈਂ ਅਹ, ਕਹਾਂ, ਮੈਨੀਟੋਬਾ ਦੇ ਵਿੱਚ ਲਾ ਲਓ, ਮੈਨੀਟੋਬਾ ਦੀ ਗਵਰਨਮੈਂਟ ਨੇ ਕਿਹਾ ਵੀ ਸਾਨੂੰ ਵਰਕਰ ਦੀ ਲੋੜ ਆ, ਸਾਨੂੰ ਪਾਰਟਿਕੂਲਰ ਖਿੱਤੇ ਦੇ ਵਿੱਚ ਜਿਹੜੇ ਨੇ ਅਹ, ਲੋੜ ਹੈਗੀ, ਤਾਂ ਅਸੀਂ ਕਿਹਾ ਵੀ ਭਾਈ ਠੀਕ ਹੈ, ਜੇ ਤੁਹਾਨੂੰ ਲੋੜ ਆ ਤੁਸੀਂ ਅਸੀਂ ਉਹਦੇ ਐਕਸਟੈਂਡ ਕਰ ਦਿੰਦੇ ਆ, ਪਰ ਤੁਸੀਂ ਲਿਖ ਕੇ ਦਿਓ, ਗਵਰਨਮੈਂਟ ਨੇ ਲਿਖ ਕੇ ਦਿੱਤਾ।
ਹੂੰ ਹੂੰ ਜੀ। ਹੂੰ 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 ਹੂੰ
ਸੋ ਮੈਂ ਸਟੂਡੈਂਟ ਜਿਹੜੇ ਬੈਠੇ ਨੇ ਪ੍ਰੋਟੈਸਟ ਕਰਨ ਵਾਸਤੇ, ਉਹਨਾਂ ਨੂੰ ਇੱਕੋ ਗੱਲ ਦੱਸਣੀ ਚਾਹੁੰਦਾ ਵੀ ਪਹਿਲੀ ਗੱਲ ਤਾਂ ਮੰਤਰੀ ਨੇ ਵੀ ਇਹ ਗੱਲ ਕਲੀਅਰ ਕੀਤੀ ਹੈ ਵੀ ਜਿਸ ਦਿਨ ਉਹਨਾਂ ਨੂੰ ਸਟੂਡੈਂਟ ਵੀਜ਼ਾ ਦਿੱਤਾ ਸੀ, ਉਹਦੇ ਵਿੱਚ ਕਿਤੇ ਇਹ ਪ੍ਰੋਮਿਸ ਨਹੀਂ ਸੀ ਉਹਨਾਂ ਨਾਲ ਕਿ ਤੁਹਾਨੂੰ ਅਸੀਂ ਇੱਥੇ ਪੱਕੇ ਤੌਰ ਤੇ ਸੈਟਲ ਕਰਾਂਗੇ।
ਹੂੰ ਹੂੰ ਓਕੇ।
ਉਹਦੇ ਵਿੱਚ ਇੱਕੋ ਹੀ ਸੀ ਕਿ ਤੁਸੀਂ ਆਪਣੀ ਵਿਦਿਆ ਲਵੋਗੇ।
ਹੂੰ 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 ਵਾਪਸ ਆਓ।
ਇਨਫੈਕਟ ਇੱਕੋ ਇੱਕ ਕੰਡੀਸ਼ਨ ਸੀ, ਤੁਸੀਂ ਆਪਣੀ ਵਿਦਿਆ ਪੂਰੀ ਕਰਕੇ ਵਾਪਸ ਆਓਗੇ।
ਹੂੰ
ਸੋ ਉਹ ਜਿਹੜਾ ਹੈਗਾ ਉਹ ਅੱਜ ਵੀ ਉਹੀ ਪਾਲਿਸੀ ਹੈ, ਉਹਦੇ ਵੀ ਉਹੀ ਪਾਲਿਸੀ ਹੈ।
ਹੂੰ ਹੂੰ ਹੂੰ
ਇਨਫੈਕਟ ਇਹਨਾਂ ਦੀ ਮਦਦ ਕੀਤੀ ਬਹੁਤ ਵੱਡੀ ਗਿਣਤੀ 'ਚ। ਜਿਹਦੇ ਨੱਬੇ ਹਜ਼ਾਰ ਪੋਜੀਸ਼ਨ ਨਿਕਲੀ ਸੀ ਇੱਕੋ ਹੀ ਦਮ, ਉਹਦੇ ਵਿੱਚ ਚਾਲੀ ਹਜ਼ਾਰ ਪਹਿਲਾਂ ਸਟੂਡੈਂਟ ਲਏ, ਵੀਹ ਹਜ਼ਾਰ ਜਿਹੜਾ ਸੀਗੇ ਮੈਡੀਕਲ ਰਿਲੇਟਡ ਫੀਲਡਸ ਦੇ ਨਾਲ ਹੈ ਔਰ ਤੀਹ ਹਜ਼ਾਰ ਜਿਹੜੇ ਸੀ ਲੋ ਐਂਡ ਮਿਡ ਸਕਿੱਲ ਜਿਹੜੇ ਸੀ ਵਰਕਰਸ, ਉਹ ਮੈਂ ਉਹ ਕੀਤਾ ਸੀ ਵੀ ਇਹ ਲੈਣਾ ਚਾਹੀਦਾ, ਪਰ ਉਹ ਵੀ ਪੂਰੇ ਨਹੀਂ ਹੋਏ ਜਦੋਂ ਉਹਨਾਂ ਦੀਆਂ, ਤਾਂ ਉਹਦੇ ਵਿੱਚ ਵੀ ਅਸੀਂ ਸਟੂਡੈਂਟਸ ਨੂੰ ਦਿੱਤੀ।
ਹੂੰ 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 ਜੀ। ਹੂੰ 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 ਜੀ। ਹੂੰ ਹੂੰ
ਫਿਰ ਅਹ, ਜਿਹੜੀ ਸੀ ਐਕਸਪ੍ਰੈਸ ਐਂਟਰੀ ਜਿਹੜੀ ਸੀਗੀ, ਇਨ ਕੈਨੇਡਾ ਐਕਸਪੀਰੀਅੰਸ ਕਲਾਸ ਲੈ ਕੇ ਕਿੰਨੀਆਂ ਐਂਟਰੀਜ਼ ਲੈ ਕੇ ਆਂਦੇ, ਉਹਦੇ ਨਾਲ ਵੀ ਸਟੂਡੈਂਟਸ ਦੀ ਮਦਦ ਹੋਈ।
ਹੂੰ ਜੀ।
ਇੱਕ ਵਾਰ ਤਾਂ ਪਚੱਤਰ ਸਕੋਰ ਹੀ ਰਹਿ ਗਿਆ ਸੀ, ਜਿਹਦੇ ਵਿੱਚ ਅਹ, ਉਦੋਂ ਸਤਾਈ ਹਜ਼ਾਰ ਦੋ ਸੌ ਬੱਤੀ ਸਟੂਡੈਂਟ ਉਦੋਂ ਜਿਹੜੇ ਨੇ ਪੱਕੇ ਕੀਤੇ ਆ।
ਬਿਲਕੁਲ। ਪੱਕੇ ਕੀਤੇ ਜੀ।
ਸੋ ਸਟੂਡੈਂਟਸ ਨੂੰ ਜੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸੈਟਲ ਹੋਣ ਲਈ ਸਾਡੀ ਗਵਰਨਮੈਂਟ ਨੇ ਮਦਦ ਕੀਤੀ ਆ ਔਰ ਅਸੀਂ ਕਰਦੇ ਰਹਾਂਗੇ।
ਹੂੰ
ਅੱਜ ਨਹੀਂ ਕਹਿੰਦੇ ਵੀ ਅਸੀਂ ਨਹੀਂ।
ਹੂੰ
ਜੇ ਤੁਸੀਂ ਕੁਆਲੀਫਾਈ ਕਰਦੇ ਹੋ, ਅਹ, ਅਹ, ਜਿਹੜੀ ਤੁਸੀਂ ਅਹ, ਕਿਸੇ ਐਜੂਕੇਸ਼ਨ ਇੰਸਟੀਟਿਊਸ਼ਨ ਚ ਗਏ ਹੋ, ਜਿਹੜੀ ਕੁਆਲੀਫਾਈ ਕਰਦੀ ਹੈਗੀ ਆ ਕਿ ਪੋਸਟ ਗ੍ਰੈਡ ਵਰਕ ਪਰਮਿਟ ਤੁਹਾਨੂੰ ਮਿਲੂਗਾ, ਉਹਨੂੰ ਜਿੰਨੇ ਸਮੇਂ ਦਾ ਅਹ, ਉਹ ਪਾਲਿਸੀ ਹੈਗੀ ਆ, ਉਹ ਪਾਲਿਸੀ ਤਾਂ ਚੇਂਜ ਨਹੀਂ ਕੀਤੀ।
ਹੂੰ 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 ਜੀ।
ਉਸ ਪਾਲਿਸੀ ਮੁਤਾਬਕ ਓਨੇ ਸਮੇਂ ਦਾ ਤਾਂ ਵਰਕ ਪਰਮਿਟ ਜਿਹੜਾ ਉਹ ਮਿਲ ਹੀ ਰਿਹਾ ਨਾ। ਉਸ ਤੋਂ ਬਾਅਦ ਤੁਸੀਂ ਪੱਕੇ ਹੋਣਾ ਨਾ ਹੋਣਾ, ਉਹ ਉਹਨਾਂ ਦੀ ਐਫਰਟ, ਉਹਨਾਂ ਦੀ ਕਿਸਮਤ ਔਰ ਉਹਨਾਂ ਦਾ ਜਿਹੜਾ ਉਹ ਸਿਸਟਮ ਦੇ ਵਿੱਚ ਫੈਲ ਕਰਨਾ।
ਹੂੰ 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 ਜੀ। ਹੂੰ।